ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਸੂਜਨ ਦੇ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਸੋਥ, ਸੂਜਨ, ਸੋਫ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਸਾਰਾ ਸਰੀਰ ਸੁੱਜ ਜਾਂਦਾ ਹੈ। ਔਰ ਇਸ ਰੋਗ ਦਾ ਬਹੁਤ ਸਾਰੇ ਕਾਰਨ ਹੁੰਦੇ ਹੈ, ਜਿਸ ਤਰ੍ਹਾਂ ਕਿ ਅਮਲ ਔਰ ਕਸ਼ਾਰ ਆਦਿਕ ਰੁਕਸ਼ ਚੀਜ਼ਾਂ ਦਾ ਪ੍ਰਯੋਗ ਕਰਨਾ, ਇਸ ਤੇ ਰੋਗ ਉਤਪੰਨ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮੂਤਰ ਰੋਗ, ਇਨ ਕਾਰਨਾਂ ਕਰਕੇ ਵੀ ਇਹ ਰੋਗ ਉਤਪੰਨ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਸੂਜਨ ਹੋ ਜਾਂਦੀ ਹੈ ਔਰ ਸਰੀਰ ਸੁੱਜ ਜਾਂਦਾ ਹੈ, ਔਰ ਗਰਮੀ ਦੀ ਵਜ੍ਹਾ ਨਾਲ ਸਰੀਰ ਸੁੱਜਣ ਲੱਗ ਜਾਂਦਾ ਹੈ, ਔਰ ਕਫ, ਠੰਡ, ਬਲਗਮ, ਇਨ ਕਾਰਨ ਕਰਕੇ ਵੀ ਸੂਜਨ ਹੋ ਜਾਂਦੀ ਹੈ। ਔਰ ਸੋਥ ਸੂਜਨ ਇਹ ਬਹੁਤ ਕਿਸਮ ਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਕਿਸੇ ਵੀ ਰੋਗ ਦਾ ਸ਼ਿਕਾਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਸੂਜਨ, ਸੋਥ ਸੂਜਨ, ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਸੂਜਨ ਹੋ ਜਾਂਦੀ ਹੈ ਔਰ ਇਸ 'ਤੇ ਸਰੀਰ ਸੁੱਜ ਜਾਂਦਾ ਹੈ ਔਰ ਰੰਗ ਕਾਲਾ ਹੋ ਜਾਂਦਾ ਹੈ ਔਰ ਵਾਈਆਂ ਪਾਟਣ ਲੱਗ ਜਾਂਦੀਆਂ। ਸੋਜ ਨਾਲ, ਸੂਜਨ ਨਾਲ, ਵਾਯੂ ਰੋਗ ਨਾਲ ਸਰੀਰ ਪਾਟਣ ਲੱਗ ਜਾਂਦਾ ਹੈ, ਅਰਥਾਤ ਜ਼ਿਆਦਾ ਸੋਜਨ ਹੋ ਕੇ ਔਰ ਵਾਈਆਂ ਪਾਟਣ ਲੱਗ ਜਾਂਦੀਆਂ, ਖੁਰਕ ਹੋਣ ਲੱਗ ਜਾਂਦੀ ਹੈ, ਜਲੂਣ, ਜਿਸ ਤਰ੍ਹਾਂ ਕਿ ਖੁਰ ਖੁਰਕ ਹੋਣੀ, ਪੀੜਾ ਹੋਣੀ, ਜਕੜਨ ਹੋਣੀ, ਦਰਦ ਹੋਣਾ ਔਰ ਰੰਗ ਕਾਲਾ ਹੋਣਾ ਇਤਿਆਦਿਕ ਲੱਛਣ ਉਤਪੰਨ ਹੋ ਜਾਂਦੇ ਆ। ਔਰ ਇੱਕ ਕਫ, ਬਲਗਮ ਆਦਿਕ ਕਾਰਨ ਕਰਕੇ ਸੂਜਨ ਹੋ ਜਾਂਦੀ ਹੈ। ਔਰ ਇਸ ਸੂਜਨ ਵਿੱਚ ਬਲਗਮ, ਰੇਸ਼ਾ ਔਰ ਅੱਖਾਂ ਚਿੱਟੀਆਂ ਹੋਣੀਆਂ ਔਰ ਸਰੀਰ ਚਮਕੀਲਾ ਸਫੇਦ ਰੰਗ ਹੋਣਾ, ਸੂਜਨ ਹੋਣੀ ਆਦਿਕ ਰੋਗ ਉਤਪੰਨ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕਿਰਮੀ ਰੋਗ ਦੀ ਵਜ੍ਹਾ ਨਾਲ ਸੂਜਨ ਹੋ ਜਾਂਦੀ ਹੈ ਔਰ ਪੇਟ 'ਚ ਕੀੜੇ ਹੁੰਦੇ ਹੈ, ਕਿਰਮੀ ਹੁੰਦੇ ਹੈ, ਇਸ ਕਾਰਨ ਕਰਕੇ ਸੂਜਨ ਹੋ ਜਾਂਦੀ ਹੈ। ਔਰ ਜੀ ਮਚਲਾਉਣਾ, ਦਿਲ ਘਬਰਾਉਣਾ, ਵਮਨ, ਉਲਟੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਪੈਰ ਸੁੱਜਣੇ, ਸਰੀਰ ਸੁੱਜਣਾ, ਜਿਸ ਤਰ੍ਹਾਂ ਕਿ ਹਰੇ ਦਰਾਮੇ ਔਰ ਮੂਤਰ, ਜਿਸ ਤਰ੍ਹਾਂ ਕਿ ਪਿਸ਼ਾਬ ਗੰਧਲਾ, ਕਾਲਾ, ਪੀਲਾ ਔਰ ਗਰਮ ਆਉਂਦਾ ਹੋਵੇ, ਔਰ ਇਸ 'ਤੇ ਕਿ ਮੂਤਰ ਰੋਗ ਬਣ ਜਾਂਦੀ ਹੈ ਔਰ ਇਸ 'ਤੇ ਸਰੀਰ ਸੁੱਜਣ ਲੱਗ ਜਾਂਦਾ ਹੈ ਔਰ ਜ਼ਿਆਦਾਤਰ ਸਰੀਰ ਸੁੱਜ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਇਸ ਕਾਰਨ ਕਰਕੇ ਵੀ ਜਿਸ ਤਰ੍ਹਾਂ ਕਿ ਪਿਸ਼ਾਬ ਚੋਂ ਦੁਰਗੰਧ ਆਉਣੀ ਔਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ, ਪੈਰ ਸੁੱਜਣ ਲੱਗ ਜਾਂਦੇ ਹੈ, ਗਲ ਸੁੱਜ ਜਾਂਦਾ ਹੈ, ਜੀਵਾ ਸੁੱਜਣ ਲੱਗ ਜਾਂਦੀ ਹੈ। ਜਿਸ ਤਰ੍ਹਾਂ ਕਿ ਗਰਮੀ ਦੀ ਸੂਜਨ ਹੋ ਜਾਂਦੀ ਹੈ ਔਰ ਗਰਮੀ ਦੀ ਵਜ੍ਹਾ ਨਾਲ ਲੀਵਰ 'ਚ ਗਰਮੀ ਹੋ ਜਾਂਦੀ ਹੈ ਔਰ ਪੇਟ ਵਧਣ ਲੱਗ ਜਾਂਦਾ ਹੈ, ਪੇਟ ਫੁੱਲਣ ਲੱਗ ਜਾਂਦਾ ਹੈ ਔਰ ਪੈਰ ਸੁੱਜਣ ਲੱਗ ਜਾਂਦੇ ਹੈ, ਹੱਥ ਪੈਰ ਸੁੱਜਣ ਲੱਗ ਜਾਂਦੇ ਹੈ ਔਰ ਕੰਠ ਗਲਾ ਸੁੱਜ ਜਾਂਦਾ ਹੈ ਔਰ ਖੂਨ ਤੋਂ ਪਾਣੀ ਬਣਨ ਲੱਗ ਜਾਂਦਾ ਹੈ ਔਰ ਹੱਥ ਨਾਲ ਸੂਜਨ ਵਾਲੀ ਜਗ੍ਹਾ ਨੂੰ ਦਬਾਉਣ 'ਤੇ ਉਸ 'ਤੇ ਗੱਡਾ ਪੈ ਜਾਂਦਾ, ਟੋਆ ਹੋ ਜਾਂਦਾ ਹੈ ਔਰ ਫਿਰ ਟੋਆ ਆਪਣੇ ਆਪ ਭਰ ਜਾਂਦਾ ਹੈ ਔਰ ਇਸ ਕਾਰਨ ਖੂਨ ਤੋਂ ਪਾਣੀ ਬਣਨ ਲੱਗ ਜਾਂਦਾ ਹੈ, ਰੰਗ ਪੀਲਾ, ਨੀਲਾ ਆਦਿਕ ਹੋਣ ਲੱਗ ਜਾਂਦਾ ਹੈ। ਜ਼ਿਆਦਾਤਰ ਗਰਮੀ ਵਾਲੀ ਸੋਜਨ 'ਤੇ ਅੱਖਾਂ ਗਰਮ ਹੋਣੀਆਂ, ਅੱਖਾਂ ਮੱਚਣੀਆਂ, ਅੱਖਾਂ ਲਾਲ ਹੋਣੀਆਂ ਔਰ ਰੰਗ ਪੀਲਾ ਹੋਣਾ ਜਾਂ ਅੱਖਾਂ ਪੀਲੀਆਂ ਹੋਣੀਆਂ, ਸੂਜਨ ਹੋਣੀ ਔਰ ਖੂਨ ਤੋਂ ਪਾਣੀ ਬਣਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਜ਼ਿਆਦਾ ਸੂਜਨ ਹੋ ਜਾਂਦੀ ਹੈ, ਮਨੁੱਖ ਆਪਣਾ ਉਪਚਾਰ ਨਹੀਂ ਕਰਵਾਉਂਦਾ ਅਤੇ ਇਸ 'ਤੇ ਕੰਮ ਵਿਗੜ ਜਾਂਦਾ ਹੈ ਔਰ ਨਾੜੀ ਲੁਪਤ ਹੋ ਜਾਂਦੀ ਹੈ, ਨਬਜ਼ ਚੱਲਣੋਂ ਹਟ ਜਾਂਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਦ੍ਰਿਸ਼ਤੇ ਚਰਨੇ ਨਾੜੀ, ਦ੍ਰਿਸ਼ਤੇ ਚਰਨੇ ਨਾੜੀ ਕਰਹਿ ਨੈਵ ਹੀ ਦ੍ਰਿਸ਼ਤੇ ਮੁਖੰ ਵਿੱਤ ਮੁਖੰ ਵਿਕੰ ਵਿਤੰ ਯਸ਼ਾ ਜੀਵਤੰ ਤਸ ਦੁਰਲਭੰ। ਆਯੁਰਵੇਦ 'ਚ ਲਿਖਿਆ, ਨਾੜੀ ਪ੍ਰੀਖਿਆ ਦੇ ਵਿੱਚ ਲਿਖਿਆ, ਨਬਜ਼ ਵੇਖਣ ਵੇਲੇ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਔਰ ਮੁਖ ਫੁੱਲ ਜਾਂਦਾ ਹੈ, ਮੂੰਹ ਸੁੱਜ ਜਾਂਦਾ ਹੈ, ਸਰੀਰ ਸੁੱਜ ਜਾਂਦਾ ਹੈ ਔਰ ਮਨੁੱਖ ਜਿਹੜਾ ਹੈ ਅੰਦਰੂਨੀ ਨਾੜੀਆਂ ਸੁੱਜਣ ਹੋ ਜਾਂਦੀ ਹੈ ਔਰ ਸਾਹ ਖਿੱਚਵਾਂ ਆਉਣ ਲੱਗ ਜਾਂਦਾ ਹੈ ਔਰ ਸਾਹ ਰੁਕਣ ਲੱਗ ਜਾਂਦਾ ਹੈ ਔਰ ਹੱਥ ਦੀ ਨਾੜੀ ਚੱਲਣੋਂ ਹਟ ਜਾਂਦੀ ਹੈ ਔਰ ਪੈਰ ਦੀ ਨਬਜ਼ ਦੇਖਦਾ ਦੇਖਦਾ ਕੋਈ ਤੋ ਪੈਰ ਦੀ ਨਬਜ਼ ਹੀ ਚੱਲਦੀ ਹੈ। ਆਯੁਰਵੇਦ 'ਚ ਲਿਖਿਆ ਕਿ ਦ੍ਰਿਸ਼ਤੇ ਚਰਨੇ ਨਾੜੀ, ਔਰ ਜਦੋਂ ਨਾੜੀ ਦ੍ਰਿਸ਼ਤੇ ਦੇਖਦਾ ਹੈ ਔਰ ਚਰਣੇ ਚਰਨੇ ਪੈਰ, ਦ੍ਰਿਸ਼ਤੇ ਨਾੜੀ ਚਰਨੇ ਕਰੇ ਨੈਵ ਹੀ ਦ੍ਰਿਸ਼ਤੇ, ਔਰ ਜਦੋਂ ਨਾੜੀ ਦੇਖਦਾ ਹੈ ਤੇ ਨਾੜੀ ਲੁਪਤ ਹੋ ਜਾਂਦੀ ਹੈ, ਚੱਲਣੋਂ ਹਟ ਜਾਂਦੀ ਹੈ ਔਰ ਪੈਰ ਦੀ ਨਾੜੀ ਹੀ ਚੱਲਦੀ ਹੋਵੇ, ਪੈਰ ਦੀ ਨਾੜੀ ਹੀ ਚੱਲਦੀ ਹੋਵੇ ਔਰ ਮੁਖ ਵਿ ਮੁਖ ਮੁਖੰ ਵਿੱਚ ਵਿਕੰ ਵਿਤੰ, ਔਰ ਮੁਖ ਟੇਢਾ ਹੋਣ ਲੱਗ ਜੇ, ਫੁੱਲ ਜਾਏ ਔਰ ਇਸ ਤਰ੍ਹਾਂ ਮੁਖੰ ਵਿਕ ਵਿਤੰ ਯੱਸਯ ਜੀਵਿਤੰ ਦੁਰਲਭੰ, ਔਰ ਉਸ ਯੱਸਯ ਜਿਸ ਮਨੁੱਖ ਕਾ ਇਤਨਾ ਹਾਲ ਮਾੜਾ ਹੋਵੇ, ਔਰ ਯੱਸਯ ਜਿਸ ਕਾ ਇਤਨਾ ਮਾੜਾ ਹਾਲ ਹੋਵੇ, ਤਸਯ ਉਸਕਾ, ਤਸਯ ਦੁਰਲਭੰ, ਤਸਯ ਜੀਵਿਤੰ ਦੁਰਲਭੰ, ਔਰ ਉਸਕਾ ਜੀਵਿਤ ਰਹਿਣਾ ਦੁਰਬਲ ਹੈ, ਕਠਿਨ ਹੈ ਔਰ ਮੁਸ਼ਕਿਲ ਹੈ। ਇਸ ਕਰਕੇ ਆਯੁਰਵੇਦ ਮੁਤਾਬਕ ਵਕਤ ਸਿਰ ਉਪਚਾਰ ਕਰਵਾਉਣਾ ਹੁੰਦਾ ਹੈ ਔਰ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਾੜੀ ਨਬਜ਼ ਦੇਖ ਕੇ ਇਹ ਪਤਾ ਕਰਦਾ ਹੈ ਕਿ ਕਿਸ ਕਿਸਮ ਦੀ ਇਹ ਸੂਜਨ ਹੈ, ਕਿਸ ਕਿਸਮ ਦਾ ਇਹ ਰੋਗ ਹੈ, ਕੀ ਇਸ ਤੇ ਔਸ਼ਧੀ ਦਾ ਜਾਂ ਦਵਾਈ ਲੱਗੂਗੀ। ਔਰ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।